ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੱਲ੍ਹ ਵਿਧਾਨ ਸਭਾ ਦੇ ਵਿੱਚ ਇੱਕ ਸਰੇਆਮ ਗੁੰਡਾਗਰਦੀ ਦੇਖੀ ਗਈ ਵਿਧਾਇਕ ਵੱਲੋਂ, ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ, ਜੋ ਪੱਤਰਕਾਰ sandeep ladhuka ਅਤੇ mandeep Singh ਨੂੰ ਬਾਹਰ ਦੇਖਣ ਦੀਆਂ ਧਮਕੀ ਦੇ ਰਹੇ ਸਰੇਆਮ, ਜੋ ਜੋ ਜਿਹੜੇ ਕਿ ਉਹ A B C channel ਹੈ, ਜੋ ਉਹ ਆਪਣਾ ਨਿਰਪੱਖ ਚੈਨਲ ਹੈ, ਜੋ ਜਗਤਾਰ ਭੁੱਲਰ ਭਾਜੀ ਹੈ, ਜੋ ਬਹੁਤ ਵਧੀਆ ਆਪਣਾ ਨਿਰਪੱਖ ਖਬਰਾਂ ਦਿਖਾਉਂਦੇ ਨੇ। ਜੇ ਉਹ ਇੱਕ ਵਿਧਾਇਕ ਨੂੰ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹ ਸ਼ੋਭਾ ਨਹੀਂ ਦਿੰਦੀਆਂ ਵੀ ਹਾਂ ਤੁਸੀਂ ਆ ਜਾਓ ਬਾਹਰ, ਤੁਹਾਨੂੰ ਬਾਹਰ ਦੇਖ। ਜੇ ਉਹਨਾਂ ਨੇ ਉਹ ਕੋਈ ਖਬਰ ਚਲਾਈ ਵੀ ਸੀ ਕਿ ਇਹ ਨਾ ਆਪਸ ਦੇ ਵਿੱਚ ਇਹ ਦੋ ਵਿਧਾਇਕ ਹੈ ਜੋ ਦਿਨੇਸ਼ ਚੱਢਾ ਅਤੇ ਆਪਣਾ ਪਠਾਨ ਮਾਜਰਾ ਸਾਹਿਬ ਆਪਸ ਦੇ ਵਿੱਚ ਲੜ ਪਏ ਅਤੇ ਉਹਨਾਂ ਦੇ ਉਹ ਸਮਝੌਤੇ ਵਾਸਤੇ ਮੁੱਖ ਮੰਤਰੀ ਨੂੰ ਆਉਣਾ ਪਿਆ। ਜੇ ਇਹ ਗੱਲ ਹੋਈ ਵੀ ਸੀਗੀ ਤਾਂ ਤਾਂ ਉਹਨਾਂ ਨੂੰ ਉਹ ਪਿਆਰ ਨਾਲ ਵੀ ਉਹਨਾਂ ਨਾਲ ਆ ਕੇ ਆਪਣਾ ਗੱਲ ਕਰ ਸਕਦੇ ਸੀਗੇ। ਇਹ ਇਹਦੇ ਵਿੱਚ ਉਹਨਾਂ ਨੂੰ ਪ੍ਰੈਸ ਗੈ ਉਹ ਆਪਣਾ ਦਰਸ਼ਕ ਗੈਲਰੀ ਦੇ ਵਿੱਚ ਹੱਥ ਫੜ ਕੇ ਇਹ ਕਿ ਹਾਂ ਤੂੰ ਤੁਹਾਨੂੰ ਬਾਹਰ ਦੇਖਦਾ ਮੈਂ ਆ ਕੇ, ਇਹ ਇਹ ਕਿੰਨੀ ਕੁ ਚੰਗੀ ਗੱਲ ਹੈ ਇੱਕ ਵਿਧਾਇਕ ਵਾਸਤੇ। ਤੁਹਾਨੂੰ ਲੋਕਾਂ ਨੇ ਚੁਣਿਆ। ਭਗਵੰਤ ਮਾਨ ਸਾਹਿਬ ਕਹਿੰਦੇ ਇਹ ਮੇਰੇ ਬਾਨਵੇਂ ਅਨਮੋਲ ਰਤਨ, ਇਹ ਇਹ ਅਨਮੋਲ ਰਤਨ ਵੀ ਹਾਂ ਇੱਦਾਂ ਧਮਕੀਆਂ ਦੇਣੀਆਂ ਲੋਕਾਂ ਨੂੰ, ਐਮ ਐਲ ਏ ਧਮਕੀਆਂ ਦਿੰਦੇ, ਗੁੰਡਾਗਰਦੀ ਇਹ ਦਾ ਨੰਗਾ ਨਾਚ ਵਿਧਾਨ ਸਭਾ ਦੇ ਵਿੱਚ ਕਹਿ ਰਹੇ ਮੈਂ ਤੁਹਾਨੂੰ ਬਾਹਰ ਦੇਖ ਲੂੰਗਾ, ਆਓ ਤੁਹਾਨੂੰ ਦੇਖ ਲੂੰਗਾ ਬਾਹਰ ਵੀ। ਸਭ ਕੀ ਦੇਖ ਲਓਗੇ ਬਾਹਰ? ਪੱਤਰਕਾਰਾਂ ਨੂੰ ਕਿ ਬਿਲਕੁਲ ਹੀ ਗਲਾ ਘੁੱਟ ਦਿਆ ਜਾਵੇ ਵੀ ਹਾਂ ਕੋਈ ਖਬਰ ਚਲਾ ਹੀ ਨਹੀਂ ਸਕਦਾ ਕੋਈ ਪੱਤਰਕਾਰ, ਜੇ ਕੋਈ ਕਿਸੇ ਕੋਲ ਸੱਚੀ ਖਬਰ ਹੈ ਕਿਸੇ ਪੱਤਰਕਾਰ ਕੋਲ। ਵੈਸੇ ਤਾਂ ਇਹਨਾਂ ਨੇ ਜਿਹੜਾ ਦੂਜਾ ਮੀਡੀਆ ਉਹ ਖਰੀਦਿਆ ਹੋਇਆ ਹੈ, ਜੇ ਕੋਈ ਸੱਚ ਖਬਰ ਦਿਖਾਉਂਦਾ ਤਾਂ ਉਹਨੂੰ ਸੋਚਦੇ ਇਹ ਵੀ ਉਹਦਾ ਗਲਾ ਘੁੱਟ ਲਿਆ ਜਾਵੇ ਬਸ, ਵੀ ਉਹਨੂੰ ਵੀ ਹਾਂ ਇਹ ਸਾਰਾ ਕੁਛ ਸਾਡੇ ਹੀ ਉਹ ਖਬਰਾਂ ਦਿਖਾਈਆਂ ਜਾਣ, ਸਾਰਾ ਦਿਨ ਸਾਡੇ ਹੀ ਅੱਗੇ ਪਿੱਛੇ ਘੁੰਮਦੇ ਰਹਿਣ ਚੈਨਲ।